ਸਟੋਰੀਆਂ ਤਾਂ ਤੁਸੀਂ ਬਹੁਤ ਸੁਣੀਆਂ ਨੇ ਮੇਰੇ ਮੂੰਹੋਂ। ਇਹ ਬਾਈ ਜੀ ਨੂੰ ਛੁਡਵਾਇਆ ਕੱਲ ਲੁਧਿਆਣਿਓਂ, ਹਸਪਤਾਲ ਦਾ ਨਾਮ ਲਏ ਤੋਂ ਬਿਨਾਂ। ਬਾਪੂ ਬਿਲਕੁਲ ਠੀਕ ਆ, ਅੱਜ P G I ਦਿਖਾਇਆ, ਡਾਕਟਰਾਂ ਨੇ ਦਵਾਈ ਕਿੰਨੇ ਦੀ ਦਿੱਤੀ ਹੈ ਵੀਰੇ, ਦੱਸੀ?
ਇੱਕ ਸੌ ਅੱਸੀ ਸੱਤਰ ਰੁਪਏ।
ਉੱਚੀ ਬੋਲੀ ਮਾੜਾ ਜਿਹਾ।
ਇੱਕ ਸੌ ਸੱਤਰ ਰੁਪਏ ਦੀ।
ਇੱਕ ਸੌ ਸੱਤਰ ਰੁਪਈਏ ਦੀ।
ਹਾਂਜੀ ਹਾਂਜੀ।
ਤੇ ਲੁਧਿਆਣੇ ਤੁਹਾਨੂੰ ਕਿੰਨੇ ਪੈਸੇ ਲੱਗੇ ਤੇ ਕਿਵੇਂ ਗਏ? ਠੱਗੀ ਲੱਗ ਰਹੀ ਸੀ ਲੁਧਿਆਣੇ ਤੁਹਾਡੇ ਨਾਲ?
ਹਾਂਜੀ ਹਾਂਜੀ, ਠੱਗੀ ਲੱਗ ਰਹੀ ਸੀ।
ਕਿੰਨ ਕਿੰਨੇ ਦੀ ਠੱਗੀ ਲੱਗੀ?
ਉਹਨਾਂ ਨੇ ਤਾਂ ਤੀਹ ਪੈਂਤੀ ਹਜ਼ਾਰ ਰੁਪਏ ਭਰਾ ਲਿਆ ਸਾਨੂੰ ਦੋ ਦਿਨਾਂ ਦਾ। ਪ੍ਰੋਬਲਮ ਕੋਈ ਏਡੀ ਹੈ ਨਹੀਂ ਸੀ। PGI ਵਾਲੇ ਡਾਕਟਰ ਨਾਲ ਗੱਲ ਕਰੀ ਜੀ, ਉਹਨਾਂ ਨੇ ਦਸ ਦਿਨ ਦੀ ਦਵਾਈ ਦਿੱਤੀ ਆ, ਕਹਿੰਦੇ ਠੀਕ ਹੋ ਜਾਊਗਾ ਜੀ, ਕੋਈ ਏਡੀ ਪ੍ਰੋਬਲਮ ਨਹੀਂ।
ਹਾਂ। ਜਾਣੀ ਦੀ ਤੁਹਾਨੂੰ ਉਹੀ ਬਗੈਰ ਮਤਲਬ ਹੀ ਲੁੱਟ ਲਿਆ ਦੀ?
ਹਾਂਜੀ ਹਾਂਜੀ, ਬਗੈਰ ਮਤਲਬ।
ਇਹ ਤਾਂ ਤੁਸੀਂ ਧੱਕੇ ਨਾਲ ਆ ਗਏ, ਨਹੀਂ ਅਜੇ ਛੱਡਦੇ ਤਾਂ ਨਹੀਂ ਦੀ?
ਨਾ ਜੀ ਨਾ, ਉਹ ਨਹੀਂ ਛੱਡਦੇ ਸੀ ਜੀ।
ਕਿੰਨੇ ਪੈਸੇ ਭਰਾਉਂਦੇ ਦੀ ਰੋਜ਼ ਦੇ?
ਰੋਜ਼ ਦੇ ਪੰਦਰਾਂ ਹਜ਼ਾਰ, ਕਦੇ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਕਰ ਰਹੇ ਜੀ। ਰਿਪੋਰਟਾਂ ਰਿਪੋਰਟਾਂ ਕੱਲ੍ਹ ਪੈਂਤੀ ਚਾਲੀ ਹਜ਼ਾਰ ਰੁਪਏ ਭਰਾ ਲਿਆ ਜੀ ਉਹਨਾਂ ਨੇ।
ਅੱਛਾ, ਬਾ- ਬਾਪੂ ਊਂ ਬਿਲਕੁਲ ਠੀਕ ਹੈ?
ਹਾਂਜੀ, ਹੁਣ ਤਾਂ ਠੀਕ ਹੈ ਜੀ, ਫਰਕ ਪਿਆ ਜੀ।
ਅੱਜ P G I ਕੀ ਕਹਿੰਦੀ ਵੀ ਕੋਈ ਬਿਮਾਰੀ ਨਹੀਂ?
ਨਾ, PGI ਨੇ ਦਸ ਦਸ ਦਿਨ ਦੀ ਦਵਾਈ ਦਿੱਤੀ ਜੀ।
ਕਿੰਨੇ ਪੈਸਿਆਂ ਦੀ?
ਇੱਕ ਸੌ ਸੱਤਰ ਰੁਪਏ ਦੀ।
ਨਾਲ ਤੁਹਾਡੇ ਬੰਦਾ ਸੀ, ਕਿੱਧਰ ਗਿਆ ਵੀਰ?
ਉਹ ਦੀ ਉਧਰ ਉਹ ਪੈਸੇ ਭਰਾਉਣ।
ਚੱਲ ਉਹਦੇ ਨਾਲ ਵੀ ਗੱਲ ਕਰਦੇ ਆਂ। ਅੱਛਾ, ਇਹ ਹੋਇਆ ਕੀ ਸੀ ਬਾਪੂ ਨੂੰ?
ਇਹਦਾ ਥੋੜਾ ਡਿਪਰੈਸ਼ਨ ਦੀ ਪ੍ਰੋਬਲਮ ਸੀ, ਡਿਪਰੈਸ਼ਨ ਕਰਕੇ ਉਹਦੇ ਚੱਕਰ ਜਾ ਕੇ ਡਿੱਗੇ, ਇੱਕ ਦੋ ਦੌਰੇ ਕੇ ਪੈ ਗਏ ਸੀ। ਉਹ ਤਾਂ ਹਾਲੇ ਪੰਜ ਚਾਰ ਦਿਨ ਹੋਰ ਕਹਿੰਦੇ ਵੀ ਰੱਖਾਂਗੇ ਜੀ ਹਾਲੇ।
ਹਾਂ, ਜੇ ਪੰਜ ਚਾਰ ਦਿਨ ਹੋਰ ਰੱਖ ਲੈਂਦੇ, ਲੱਖ ਰੁਪਈਆ ਲਾ ਲੈਂਦੇ।
ਹਾਂ ਜੀ, ਵੱਧ ਹੀ ਲਾ ਲਾਂਗੇ ਜੀ।
ਕਿੱਥੇ ਤਾਂ ਜਾਣ ਵੀ ਇੰਨੀ ਸਸਤੀ ਦਵਾਈ ਵੀ ਇੱਕ ਸੌ ਅੱਸੀ ਰੁਪਏ ਦੀ P G I ਦਵਾਈ ਦੇ ਰਹੀ ਹੈ, ਕਿੱਥੇ ਉਹ ਦਾਖਲ ਕਰੀ ਬੈਠੇ ਨੇ। ਗੱਲ ਨਜਾਇਜ਼ ਹੈ ਨਾ?
ਹਾਂਜੀ ਹਾਂਜੀ, ਵੀ ਹੋਣਾ ਚਾਹੀਦਾ ਜੀ।
ਜਾਗਰੂਕ ਹੋਣਾ ਚਾਹੀਦਾ ਪੰਜਾਬੀਆਂ ਨੂੰ। ਲੈ ਵੀ ਵੀਰੇ, ਉਹ ਗੱਲ ਸੁਣ ਲਓ, ਇਹ ਬਾਪੂ ਹੀ ਚੱਕਰ ਖਾ ਕੇ ਗਿਰ ਗਿਆ ਕਿਤੇ ਮਾੜਾ ਜਿਹਾ, ਕਿਸੇ ਬੰਦੇ ਨੇ ਜਾਣ ਪਛਾਣ ਵਾਲੇ ਨੇ ਭੇਜਤੇ ਲੁਧਿਆਣੇ। ਲੁਧਿਆਣੇ ਇਹੋ ਜਿਹੇ ਹਸਪਤਾਲ 'ਚ ਫਸੇ, ਉਹ ਹਸਪਤਾਲ ਦਾ ਸਟਾਫ ਵੀ ਕਹੇ ਵੀ ਲਟੇਰੇ ਨੇ, ਉਰੋਂ ਬਾਜੋ। ਕਿਉਂ ਬਾਈ ਜੀ, ਕਹਿੰਦਾ ਸੀ ਨਾ ਸਟਾਫ?
ਹਾਂਜੀ ਹਾਂਜੀ, ਕਹਿੰਦੇ ਜੀ, ਪੁੱਛਿਆ ਜੀ ਇੱਕ ਦੋ ਸਿਕਿਉਰਿਟੀ ਗਾਰਡਾਂ ਤੋਂ ਵੀ ਉੱਥੇ।
ਕੀ ਕਹਿੰਦੇ ਵੀ ਲਟੇਰੇ ਨੇ?
ਉਹ ਕਹਿੰਦੇ ਲਟੇਰੇ ਨੇ ਵੀ ਇੱਥੋਂ ਬਚ ਜਾਓ ਕਹਿੰਦੇ।
ਲੈ ਬਾਈ ਜੀ, ਬਾਪੂ ਬਿਲਕੁਲ ਠੀਕ ਹੈ। ਇਹ ਵੀਰ ਦੀ ਵੀਡੀਓ ਤਾਂ ਬਣਾਈ ਹੈ ਵੀ ਤੁਸੀਂ ਹੋਰ ਲੋਕ ਜਾਗਰੂਕ ਹੋ ਜਾਓ ਲੁਧਿਆਣੇ ਤੋਂ। ਇਹ ਬਾਈ ਜੀ ਵੀ ਨਾਲ ਸੀਗੇ ਲੁਧਿਆਣੇ। ਬਾਈ ਜੀ, ਕੀ ਬਣਿਆ ਲੁਧਿਆਣੇ, ਕਿਵੇਂ ਛੱਲ ਲੈ ਰਹੀ ਸੀਗੀ?
ਲੁਧਿਆਣੇ ਜੀ ਉਹ ਮੰਨ ਜਿਹੜਾ ਵੀ ਮਤਲਬ ਉੱਥੇ ਪੇਸ਼ੈਂਟਾਂ ਨਾਲ ਗੱਲ ਕਰੀ ਜਿਹੜੇ ਮਤਲਬ ਉਹਨਾਂ
ਇਹਨਾਂ ਤੋਂ ਬਚਣ ਲਈ ਕਿੰਨਾ ਕੁ ਜਾਗਰੂਕ ਹੋਣਾ ਪੈਣਾ ਪੰਜਾਬੀਆਂ ਨੂੰ?
ਜਾਗਰੂਕ ਹੋਣਾ ਚਾਹੀਦਾ ਜੀ ਆਪਾਂ ਨੂੰ ਸਾਰਿਆਂ ਨੂੰ, ਜਾ ਕੇ ਕੰਸਲਟ ਕਰਨਾ ਚਾਹੀਦਾ ਮਤਲਬ।
ਫਿਰ ਤੁਸੀਂ ਛੁਡਾ ਕੇ ਕਿਵੇਂ ਲਿਆਏ ਉੱਥੋਂ ਲੁਧਿਆਣਿਓਂ ਇਹਨਾਂ ਨੂੰ?
ਛਡਾ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਤਾਂ ਇਸ ਤੋਂ ਬਾਅਦ ਅਮਾਉਂਟ ਹੀ ਨਹੀਂ ਹੈਗੀ ਪੈਸੇ ਦੇਣ ਨੂੰ ਤੁਹਾਨੂੰ ਕੋਈ।
ਤੁਹਾਨੇ ਤਰੀਕਾ ਵਰਤਿਆ ਜਾਣੀ ਦੀ?
ਹਾਂਜੀ ਹਾਂ, ਤਰੀਕਾ ਵਰਤਿਆ ਜਾਣੀ ਉਹਨਾਂ ਨੇ ਤਾਂ ਛੱਡਣਾ ਹੀ ਨਹੀਂ ਸੀ। ਨਹੀਂ ਨਾ, ਇਹ ਬਿਲਕੁਲ ਵੀ ਨਹੀਂ ਛੱਡਣਾ ਸੀ ਉਹਨਾਂ ਨੇ।
ਛੱਡਦੇ ਤਾਂ ਨਹੀਂ ਸੀ? ਨਹੀਂ ਅੱਛਾ, ਕਿੰਨੇ ਕੁ ਲੋਕਾਂ ਨੂੰ ਲੁੱਟਿਆ ਜਾ ਰਿਹਾ ਤੇਰੇ ਅੰਦਾਜ਼ੇ ਮੁਤਾਬਕ ਲੁਧਿਆਣੇ 'ਚ?
ਕਮ ਸੇ ਕਮ ਉਸ ਡਾਕਟਰ ਕੋਲੇ ਪੇਸ਼ੈਂਟ ਹੋਣੇ ਪੰਦਰਾਂ ਵੀਹ ਦੇ ਕਰੀਬ।
ਸਾਰਿਆਂ ਦੀ ਛੱਲ ਲੈ ਰਹੀ ਸੀ?
ਸਾਰਿਆਂ ਦੀ ਛਿੱਲ ਲਹਿ ਰਹੀ ਹੈ ਜੀ।
ਪੰਜਾਬੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਵੀ ਕੀ ਕਰਨਾ ਚਾਹੀਦਾ?
ਅਪੀਲ ਇਹੀ ਕਰਨੀ ਚਾਹੁੰਦੇ ਹਾਂ ਵੀ ਇਹਨਾਂ ਕੋਲੋਂ ਪ੍ਰਾਈਵੇਟ ਅਦਾਰਿਆਂ ਤੋਂ ਬਚੋ, ਸਰਕਾਰੀ ਤੋਂ ਆਪਣਾ ਇਲਾਜ ਕਰਵਾਓ।
ਅੱਛਾ, ਓਕੇ ਜੀ।